ਇਸ ਸਮੇਂ ਦੀ ਵੱਡੀ ਤੇ ਅਹਿਮ ਖਬਰ ਤੁਹਾਨੂੰ ਸਾਂਝੀ ਕਰਦੇ ਪਏ ਹਾਂ। ਤੁਹਾਨੂੰ ਦੱਸੀਏ ਕਿ ਬੀਤੇ ਦਿਨ ਜਿਹੜਾ ਕਤਲ ਕਾਂਡ ਹੋਣ ਤੋਂ ਬਾਅਦ ਜਿਹੜਾ ਡੀਐਸਪੀ ਸੁਖਜਿੰਦਰ ਸਿੰਘ ਥਾਪੜ ਦੇ ਪਾਸੋਂ ਇੱਕ ਪ੍ਰੈਸ ਵਾਰਤਾ ਵੀ ਕੀਤੀ ਗਈ ਹੈ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਸੀ ਜੇ ਦੋ ਵਿਅਕਤੀ ਜਿਹੜੇ ਕੱਲ੍ਹ ਕਾਬੂ ਕਰ ਲਏ ਗਏ ਸੀ, ਪਰ ਜੇ ਦੋ ਕੁ ਵਿਅਕਤੀ ਅੱਜ ਕਾਬੂ ਕਰ ਲਏ ਗਏ ਆ। ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜੇ ਉਹਨਾਂ ਦੇ ਜਿਹੜੀ ਪੁੱਛਗਿੱਛ ਕੀਤੀ ਗਈ ਹੈ, ਪਰ ਜਿਹੜੀ ਉਹਨਾਂ ਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਗਈ ਹੈ। ਪਰ ਤੁਹਾਨੂੰ ਵੀ ਦੱਸਾਂਗੇ, ਉਹ ਪਰਿਵਾਰ ਦੇ ਪਾਸੋਂ ਜਿਹੜੇ ਕਿ ਧਰਨੇ ਲਗਾਏ ਜਾਇਆ ਕਰਦੇ ਸੀ, ਉਹਨਾਂ ਦੇ ਪਰਿਵਾਰ ਦੀ ਮੰਗ ਸੀ ਦੋ ਵਿਅਕਤੀ ਜਿਹੜੇ ਦੋ ਆਰੋਪੀ ਕਾਬੂ ਕਰ ਲਏ ਗਏ, ਦੋ ਫਰਾਰ ਸੀ, ਪਰ ਦੱਸਿਆ ਜਾਂਦਾ ਸੀ। ਪਰ ਹੁਣ ਜਿਹੜੀ ਪ੍ਰੈਸ ਵਾਰਤਾ ਜੋ ਵੀ ਖੁਲਾਸਾ ਹੋ ਗਿਆ, ਪਰ ਜੇ ਦੋ ਵਿਅਕਤੀ ਫਰਾਰ ਸੀ, ਉਹ ਵੀ ਪੁਲਿਸ ਨੇ ਕਾਬੂ ਕਰ ਲਏ ਗਏ ਆ। ਚਲੋ ਗੱਲਬਾਤ ਕਰਦੇ ਹਾਂ ਡੀਐਸਪੀ ਸੁਖਜਿੰਦਰ ਸਿੰਘ ਥਾਪੜ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਬਾਰੇ ਨੂੰ ਲੈ ਕੇ। ਮੈਂ ਸ਼ੰਮੀ ਸਨੋਤਰਾ, HULCHAL PUNJAB DEE, Pathankot.
Brother, ਇਸ ਤਰ੍ਹਾਂ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਕੱਲ੍ਹ ਪਿੰਡ ਭੋਏ ਦੇ ਵਿੱਚ ਦੋ ਗੁੱਟਾਂ ਦਾ ਆਪਸ ਵਿੱਚ ਪੈਲੀ ਨੂੰ ਲੈ ਕੇ ਝਗੜਾ ਹੋ ਗਿਆ ਸੀ, ਜ਼ਮੀਨੀ ਵਿਵਾਦ ਨੂੰ ਲੈ ਕੇ, ਜਿਹੜੇ ਕਿ ਦੋਵੇਂ ਹੀ ਆਪਣੇ ਤਾਏ ਚਾਚੇ ਹੈਗੇ ਨੇ ਔਰ ਦੋਵਾਂ ਪਾਰਟੀਆਂ ਦਾ ਕਲੈਸ਼ ਹੋਣ ਤੋਂ ਬਾਅਦ ਦੋਵਾਂ ਦੇ ਸੱਟਾਂ ਲੱਗ ਗਈਆਂ ਸੀਗੀਆਂ, ਜਿਹਦੇ ਵਿੱਚੋਂ ਇੱਕ ਦਾ ਜਿਹੜਾ ਉਹ ਮਰਡਰ ਹੋ ਜਾਂਦਾ। ਤੇ ਮਰਡਰ ਹੋਣ ਤੋਂ ਬਾਅਦ ਜਿਹੜੇ ਸੀਗੇ ਇਹਨਾਂ ਦਾ, ਤੁਸੀਂ ਪੁੱਛ ਰਹੇ ਹੋ ਵੀ ਮੋਟਿਵ ਕੀ ਸੀਗਾ ਧਰਨਾ ਲਾਉਣ ਦਾ, ਇਹਨਾਂ ਦਾ ਕਹਿਣ ਦਾ ਮਤਲਬ ਸੀਗਾ ਕਿ ਬੰਦੇ ਜਿਹੜੇ ਅਰੈਸਟ ਕੀਤੇ ਜਾਣ। ਦੇਖੋ ਬ੍ਰਦਰ, ਕੱਲ੍ਹ ਆਪਾਂ ਮੌਕੇ ਤੇ ਹੀ ਦੋ ਬੰਦੇ ਜਿਹੜੇ ਨੇ ਅਰੈਸਟ ਕਰ ਲਏ ਸੀਗੇ। ਜਿਹੜੇ ਦੋ ਬੰਦੇ ਰਹਿੰਦੇ ਸੀਗੇ, ਉਹ ਆਪਾਂ ਅੱਜ ਅਰੈਸਟ ਕਰ ਲਏ ਨੇ। ਅਰੈਸਟ ਕਰਨ ਵਾਲਿਆਂ ਦੇ ਵਿੱਚ ਆਪਣਾ ਇੱਕ ਹੈਗਾ ਜੋਗਿੰਦਰਪਾਲ, ਦੂਸਰਾ ਹੈਗਾ ਸ਼ਕਤੀ ਸਾਗਰ, ਤੀਸਰਾ ਹੈਗਾ ਅਜੇ ਕੁਮਾਰ ਔਰ ਚੌਥੀ ਹੈਗੀ ਵੀਨਾ ਦੇਵੀ। ਪੁਲਿਸ ਵੱਲੋਂ ਪੂਰੀ ਮੁਸਤੈਦੀ ਨਾਲ ਇਸ ਮੁਕੱਦਮੇ ਨੂੰ ਟਰੇਸ ਕੀਤਾ ਗਿਆ ਔਰ ਤੁਰੰਤ ਕਾਰਵਾਈ ਕਰਦੇ ਹੋਏ ਆਪਾਂ ਸਾਰੇ ਬੰਦੇ ਜਿਹੜੇ ਅਰੈਸਟ ਕਰ ਲਏ ਨੇ।
ਸਰ, ਕਿਹੜੀਆਂ ਕਿਹੜੀਆਂ ਧਾਰਾਵਾਂ ਨਾਲ ਲਗਾਈਆਂ ਗਈਆਂ?
ਬ੍ਰਦਰ, ਇਹ ਆਪਾਂ ਮਰਡਰ ਦੇ ਵਿੱਚ ਹੀ ਪਰਚਾ ਦਰਜ ਦਿੱਤਾ ਤੇ 103(1) ਦੇ ਤਹਿਤ ਪਰਚਾ ਦਿੱਤਾ ਔਰ ਅਗਲੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਜਿਹੜੇ ਵੀ ਇਹਨਾਂ ਨੂੰ ਪੇਸ਼ ਕਰਨ ਤੋਂ ਬਾਅਦ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ। Thank you very much.